ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੌਪਕੌਰਨ ਬਣਾਵਾਂਗੇ। ਉਸ ਦੇ ਲਈ ਆਪਾਂ ਇੱਕ ਕੌਲੀ ਕੋਰਨ ਲਵਾਂਗੇ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਮੱਕੀ ਕਹਿੰਦੇ ਹਾਂ। ਮੱਕੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਜੀ। ਧੁੱਪ ਲਵਾ ਲਵਾਂਗੇ ਮੱਕੀ ਨੂੰ ਚੰਗੀ ਤਰ੍ਹਾਂ, ਇਸ ਦੇ ਪੌਪਕੌਰਨ ਜ਼ਿਆਦਾ ਵਧੀਆ ਬਣਨਗੇ। ਮੱਕੀ ਆਪਾਂ ਇਸ ਤਰੀਕੇ ਦੀ ਲਵਾਂਗੇ ਜੀ। ਕਈ ਵਾਰ ਮੱਕੀ ਦੇ ਵਿੱਚ ਵਾਈਟ ਪਾਰਟ ਜ਼ਿਆਦਾ ਹੁੰਦਾ, ਫਿਰ ਪੌਪਕੌਰਨ ਫੁੱਲੇ ਫੁੱਲੇ ਨਹੀਂ ਬਣਨਗੇ, ਇਸ ਲਈ ਆਪਾਂ ਇਸ ਤਰੀਕੇ ਦੀ ਮੱਕੀ ਲਵਾਂਗੇ। ਪੌਪਕੌਰਨ ਬਣਾਉਣ ਦੇ ਲਈ ਆਪਾਂ ਕੂਕਰ ਦੀ ਵਿਸਲ ਉਤਾਰ ਦੇਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖੋ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਚਲੋ ਜੀ, ਹੁਣ ਆਪਾਂ ਪੌਪਕੌਰਨ ਬਣਾ ਲਵਾਂਗੇ। ਉਸ ਦੇ ਲਈ ਕੂਕਰ ਦੇ ਵਿੱਚ ਥੋੜਾ ਜਿਹਾ ਰਿਫਾਈਨਡ ਆਇਲ ਲਵਾਂਗੇ ਤੇ ਥੋੜਾ ਜਿਹਾ ਬਟਰ ਪਾਵਾਂਗੇ। ਬਟਰ ਆਪਾਂ ਰਿਫਾਈਨਡ ਆਇਲ ਪਾਉਣ ਤੋਂ ਬਾਅਦ ਪਾਵਾਂਗੇ ਜੀ, ਤਾਂ ਕਿ ਬਟਰ ਜਲੇ ਨਾ। ਰਿਫਾਈਨਡ ਆਇਲ ਥੋੜਾ ਜਿਹਾ ਆਪਾਂ ਜ਼ਿਆਦਾ ਹੀ ਪਾਵਾਂਗੇ ਜੀ, ਤਾਂ ਕਿ ਮਸਾਲਿਆਂ ਦੀ ਚੰਗੀ ਤਰ੍ਹਾਂ ਕੋਟਿੰਗ ਹੋਵੇ ਪੌਪਕੌਰਨ ਉੱਪਰ। ਹੁਣ ਆਪਾਂ ਮੱਕੀ ਪਾਵਾਂਗੇ। ਇਹ ਵੀਹ ਰੁਪਏ ਦੀ ਮੱਕੀ ਲਈ ਹੈ ਜੀ ਆਪਾਂ। ਇਸ ਵਿੱਚੋਂ ਕਾਫੀ ਸਾਰੇ ਪੌਪਕੌਰਨ ਬਣ ਕੇ ਤਿਆਰ ਹੋਣਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ ਮੱਕੀ ਪਾਉਣ ਤੋਂ ਬਾਅਦ। ਨਮਕ ਤੇ ਹਲਦੀ ਆਪਾਂ ਸ਼ੁਰੂ ਵਿੱਚ ਨਹੀਂ ਪਾਵਾਂਗੇ ਜੀ, ਜਦੋਂ ਪੌਪਕੌਰਨ ਹਲਕੇ ਹਲਕੇ ਬਣਨ ਲੱਗ ਜਾਣਗੇ ਉਦੋਂ ਪਾਵਾਂਗੇ। ਜੇਕਰ ਆਪਾਂ ਹਲਦੀ ਇਸ ਸਮੇਂ ਪਾਵਾਂਗੇ ਤੇ ਹਲਦੀ ਜਲ ਜੇਗੀ। ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖੋ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜਦੋਂ ਵੀ ਆਪਾਂ ਪੌਪਕੌਰਨ ਬਣਾਵਾਂਗੇ ਤੇ ਕੂਕਰ ਥੋੜਾ ਜਿਹਾ ਵੱਡਾ ਹੀ ਲਵਾਂਗੇ ਜੀ, ਕਿਉਂਕਿ ਦਾਣੇ ਫੁੱਲ ਕੇ ਡਬਲ ਹੋ ਜਾਂਦੇ ਨੇ। ਹੁਣ ਪੌਪਕੌਰਨ ਬਣਨੇ ਸ਼ੁਰੂ ਹੋ ਚੁੱਕੇ ਨੇ। ਜਦੋਂ ਇਸ ਤਰੀਕੇ ਨਾਲ ਕਾਫੀ ਸਾਰੇ ਪੌਪਕੌਰਨ ਬਣਨ ਲੱਗ ਜਾਣ ਤਾਂ ਆਪਾਂ ਇਸ ਦੇ ਵਿੱਚ ਇੱਕ ਚਮਚ ਹਲਦੀ ਪਾਊਡਰ ਪਾਵਾਂਗੇ, ਇੱਕ ਚਮਚ ਨਮਕ ਪਾਵਾਂਗੇ, ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਕੂਕਰ ਦਾ ਢੱਕਣ ਬੰਦ ਕਰ ਦਿਆਂਗੇ ਤੇ ਪੌਪਕੌਰਨ ਬਣਾ ਲਵਾਂਗੇ। ਜਿੰਨੀ ਦੇਰ ਕੂਕਰ ਵਿੱਚੋਂ ਆਵਾਜ਼ ਆਉਂਦੀ ਰਹੇ ਪੌਪਕੌਰਨ ਦੀ, ਉਨੀ ਦੇਰ ਆਪਾਂ ਗੈਸ ਨੂੰ ਚੱਲਦੀ ਰਹਿਣ ਦਿਆਂਗੇ। ਇਸ ਤਰੀਕੇ ਨਾਲ ਕੂਕਰ ਨੂੰ ਇੱਕ ਵਾਰੀ ਹਿਲਾ ਦੇਵਾਂਗੇ।
ਇੱਕ ਕੌਲੀ ਮੱਕੀ ਦੇ ਵਿੱਚੋਂ ਅੱਜ ਆਪਾਂ ਕਾਫੀ ਸਾਰੇ ਪੌਪਕੋਰਨ ਬਣਾ ਕੇ ਤਿਆਰ ਕਰ ਲਵਾਂਗੇ ਜੀ, ਉਹ ਵੀ ਦੋ ਮਿੰਟ ਦੇ ਵਿੱਚ। ਜਦੋਂ ਕੂਕਰ ਦੇ ਵਿੱਚੋਂ ਪੌਪਕੋਰਨ ਦੀ ਆਵਾਜ਼ ਆਉਣੀ ਬੰਦ ਹੋ ਜਾਵੇ ਤਾਂ ਆਪਾਂ ਗੈਸ ਬੰਦ ਕਰਕੇ ਕੂਕਰ ਖੋਲ੍ਹ ਲਵਾਂਗੇ। ਇਸ ਤਰੀਕੇ ਦੇ ਪੌਪਕੋਰਨ ਬਣ ਕੇ ਤਿਆਰ ਨੇ ਜੀ। ਦੇਖੋ ਜੀ, ਸਾਰੇ ਪੌਪਕੋਰਨ ਫੁੱਲ ਚੁੱਕੇ ਨੇ, ਕੋਈ ਵੀ ਅਜਿਹਾ ਦਾਣਾ ਨਹੀਂ ਜੋ ਨਾ ਫੁੱਲਿਆ ਹੋਵੇ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਸ ਤਰੀਕੇ ਨਾਲ ਆਪਾਂ ਬਾਜ਼ਾਰ ਦੇ ਵਿੱਚ ਕਾਫੀ ਮਹਿੰਗੇ ਮਿਲਣ ਵਾਲੇ ਪੌਪਕੋਰਨ ਨੂੰ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ ਜੀ। ਹੁਣ ਆਪਣੇ ਇਸ ਤਰੀਕੇ ਦੇ ਪੌਪਕੋਰਨ ਬਣ ਕੇ ਤਿਆਰ ਨੇ ਜੀ। ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਸਾਰੇ ਪੌਪਕੋਰਨ ਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।